ਅੱਜ ਮੈਂ ਆਪ ਜੀ ਦੇ ਸਾਹਮਣੇ ਬਹੁਤ ਹੀ ਅੱਛਾ ਸ਼ਬਦ, ਦਾਤਾ ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲੈ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਸਤਿਗੁਰ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਬੇਪਰਵਾਹ ਦਾਤਾ ਤੈਨੂੰ ਸੰਗਤਾਂ ਬਥੇਰੀਆਂ, ਬੇਪਰਵਾਹ ਦਾਤਾ ਤੈਨੂੰ ਸੰਗਤਾਂ ਬਥੇਰੀਆਂ। ਕਿਰਪਾ ਕਰੋ ਸੁਣ ਲਵੋ ਅਰਜ਼ਾਂ ਏ ਮੇਰੀਆਂ, ਕਿਰਪਾ ਕਰੋ ਸੁਣ ਲਵੋ ਅਰਜ਼ਾਂ ਏ ਮੇਰੀਆਂ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਦਾਤਾ ਗਰੀਬਾਂ ਦਾ ਵੀ ਰੱਖਿਓ ਖਿਆਲ, ਚਰਨਾਂ ਦੀ ਮੌਜ ਬੜੀ। ਦਾਤਾ ਗਰੀਬਾਂ ਦਾ ਵੀ ਰੱਖਿਓ ਖਿਆਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ। ਸਤਿਗੁਰ ਰੱਖਿਓ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ।